ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਨ੍ਹਾਂ ਨੂੰ ਕਿ ਬੀਤੇ ਦਿਨਾਂ ਦੇ ਵਿੱਚ ਹਾਰਟ ਅਟੈਕ ਆਇਆ ਸੀ, ਦਿਲ ਦਾ ਦੌਰਾ ਪਿਆ ਸੀ, ਜਿਸ ਤੋਂ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਪਰ ਰਜਿੰਦਰਾ ਹਸਪਤਾਲ ਦੇ ਡਾਕਟਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾ ਦਿੱਤੇ ਤੇ ਅੱਜ ਕਿੱਥੇ ਲੈ ਕੇ ਗਏ ਫਿਰ ਬਲਦੇਵ ਸਿੰਘ ਸਿਰਸਾ ਨੂੰ? ਦਿਲ ਦਾ ਆਪਰੇਸ਼ਨ ਕਹਿੰਦੇ ਕੀਤਾ ਗਿਆ ਉਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਦੇਵ ਸਿੰਘ ਸਿਰਸਾ ਜੀ, ਜਿਹੜੇ ਕਿ ਬਾਰਾਂ ਫਰਵਰੀ ਨੂੰ ਖਨੌਰੀ ਮੋਰਚੇ ਤੇ ਉਹਨਾਂ ਨੂੰ ਹਾਰਟ ਦੀ ਸ਼ਿਕਾਇਤ ਆਈ ਸੀ, ਉਹਨਾਂ ਨੂੰ ਰਜਿੰਦਰਾ ਮੈਡੀਕਲ ਕਾਲਜ 'ਚ ਜਿਹੜਾ ਦਾਖਲ ਕਰਾਇਆ ਗਿਆ ਸੀ ਪਟਿਆਲਾ ਦੇ ਵਿੱਚ, ਤੇ ਛੇ ਸੱਤ ਦਿਨ ਤੱਕ ਉਹਨਾਂ ਨੂੰ ਉੱਥੇ ਰੱਖਿਆ ਗਿਆ। ਲੇਕਿਨ ਸੱਤ ਦਿਨ ਦੇ ਵਿੱਚ ਡਾਕਟਰ ਗਰੀਸ਼ ਸਾਹਨੀ ਜੋ ਸੁਪਰੀਡੈਂਟ ਹੈ, ਉਹ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਹੋਏ ਉਹਨਾਂ ਨੂੰ ਸਟੰਟ ਨਹੀਂ ਪਾਇਆ ਗਿਆ। ਤੇ ਜਦੋਂ ਵੇਖਿਆ ਚੌਦਾਂ ਤਰੀਕ ਨੂੰ ਪਹਿਲੋਂ ਕਿਹਾ, ਪੰਦਰਾਂ ਨੂੰ ਕਿਹਾ, ਸੋਲਾਂ ਨੂੰ ਕਿਹਾ, ਸਤਾਰਾਂ ਨੂੰ ਸਮਾਂ ਵੀ ਦੇ ਦਿੱਤਾ ਵੀ ਤਿੰਨ ਵਜੇ ਤੁਹਾਨੂੰ ਸਟੰਟ ਪਾਇਆ ਜਾਊਗਾ, ਸਤਾਰਾਂ ਨੂੰ ਵੀ ਨਹੀਂ ਪਾਇਆ ਗਿਆ। ਅਠਾਰਾਂ ਨੂੰ ਸਵੇਰੇ ਨੌਂ ਵਜੇ ਦਾ ਸਮਾਂ ਦਿੱਤਾ ਗਿਆ ਵੀ ਤੁਹਾਨੂੰ ਨੌਂ ਵਜੇ ਆਪਰੇਸ਼ਨ ਥੀਏਟਰ 'ਚ ਲੈ ਜਾਂਗੇ, ਤਾਂ ਵੀ ਸਟੰਟ ਨਹੀਂ ਪਾਇਆ ਗਿਆ। ਤੇ ਜਦੋਂ ਬਲਦੇਵ ਸਿੰਘ ਸਿਰਸਾ ਜੀ ਨੇ ਤੇ ਸਾਡੇ ਪਰਿਵਾਰ ਨੇ ਸੋਚਿਆ ਵੀ ਗਰੀਸ਼ ਸਾਹਨੀ ਜਿਹੜਾ ਸੁਪਰੀਡੈਂਟ ਹੈ ਮੈਡੀਕ ਇਹਦਾ ਰਜਿੰਦਰਾ ਕਾਲਜ ਦਾ, ਰਜਿੰਦਰਾ ਮੈਡੀਕਲ ਹਸਪਤਾਲ ਦਾ, ਤੇ ਉਹਦੀ ਜਿਹੜੀ ਮਨਸ਼ਾ ਠੀਕ ਨਹੀਂ ਲੱਗ ਰਹੀ, ਉਹਦੀ ਨੀਅਤ ਤੇ ਸ਼ੱਕ ਹੋਣ ਲੱਗਿਆ, ਤੇ ਉਦੋਂ ਹੀ ਉਹਨਾਂ ਨੇ ਆਪਣਾ ਛੁੱਟੀ ਲੈ ਕੇ ਤੇ ਰਾਮਦਾਸ ਹਸਪਤਾਲ, ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ, ਵੱਲਾ ਵਿਖੇ ਲੈ ਗਏ। ਤੇ ਜਿੱਥੇ ਕਿ ਅਸੀਂ ਜਦੋਂ ਸਵੇਰੇ ਚੱਲਦੇ ਹਾਂ, ਢਾਈ ਘੰਟਿਆਂ ਦੇ ਵਿੱਚ ਉੱਥੇ ਪਹੁੰਚ ਜਾਂਦੇ ਹਾਂ, ਤਿੰਨ ਵਜੇ ਅੰਮ੍ਰਿਤਸਰ ਪਹੁੰਚਦੇ ਹਾਂ। ਤਿੰਨ ਵਜੇ ਉਹ ਉਦੋਂ ਹੀ ਪਹੁੰਚਦੇ ਹਾਂ, ਸਾਰੀ ਆਪਰੇਸ਼ਨ ਥੀਏਟਰ 'ਚ ਲੈ ਜਾਂਦੇ ਆ, ਪੌਣੇ ਪੰਜ ਵਜੇ ਉਹ ਸਟੰਟ ਪਾ ਦਿੰਦੇ ਆ। ਬਲਦੇਵ ਸਿੰਘ ਸਿਰਸਾ ਨੂੰ ਤਿੰਨ ਸਟੰਟ ਪਏ, ਉਹ ਉਦੋਂ ਹੀ ਜਿਹੜਾ ਆਪਰੇਸ਼ਨ ਥੀਏਟਰ 'ਚ ਪੌਣੇ ਪੰਜ ਵਜੇ ਹੋ ਜਾਂਦਾ, ਉਹ ਬਾਹਰ ਆ ਜਾਂਦੇ ਨੇ। ਅੱਜ ਕੱਲ੍ਹ ਦਾ ਆਪਰੇਸ਼ਨ ਹੋਇਆ, ਬਿਲਕੁਲ ਠੀਕ ਨੇ, ਬਾਹਰ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਨੇ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਸ ਰਜਿੰਦਰਾ ਹਸਪਤਾਲ ਪਟਿਆਲਾ ਦਾ ਜਿਹੜਾ ਸੁਪਰੀਡੈਂਟ ਹੈ ਗਰੀਸ਼ ਸਾਹਨੀ, ਉਸ ਦੀ ਭੂਮਿਕਾ ਬਲਦੇਵ ਸਿੰਘ ਸਿਰਸਾ ਨੂੰ ਲੈ ਕੇ ਸ਼ੱਕੀ ਹੈ, ਉਸ 'ਤੇ ਜਿਹੜੀ ਹੈ ਇਨਕੁਆਇਰੀ ਬਿਠਾਈ ਜਾਏ, ਉਹਦੀ ਜਾਂਚ ਕੀਤੀ ਜਾਵੇ। ਅਸੀਂ ਆਪਣੇ ਪੱਧਰ ਤੇ ਵੀ ਦੇਖ ਰਹੇ ਹਾਂ ਵੀ ਇਹ ਕਿਸ ਨਾਲ ਜੁੜਿਆ ਹੋਇਆ, ਆਰ ਐਸ ਐਸ ਨਾਲ ਜੁੜਿਆ ਜਾਂ ਕਿਸੇ ਡੇਰਾਵਾਦ ਨਾਲ ਜੁੜਿਆ ਹੋਇਆ, ਕਿਸ ਨਾਲ ਜੁੜਿਆ ਹੋਇਆ, ਕਿਉਂਕਿ ਬਲਦੇਵ ਸਿੰਘ ਸਿਰਸਾ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਨੇ। ਕੋਈ ਵੀ ਸਿੱਖ ਧਰਮ ਦੇ ਖਿਲਾਫ ਬੋਲਦਾ, ਉਹਦੇ ਖਿਲਾਫ ਬੋਲਦੇ ਨੇ, ਚਾਹੇ ਉਹ ਸਿੱਖ ਦੇ ਇਤਿਹਾਸ ਦੀ ਛੇੜਛਾੜ ਕਿਤਾਬਾਂ 'ਚ ਕੀਤੀ ਹੋਵੇ, ਚਾਹੇ ਉਹ ਕੋਈ ਡੇਰੇਵਾਦ ਵਾਲਾ ਸਿੱਖਾਂ ਦੇ ਖਿਲਾਫ ਬੋਲਦਾ ਹੋਵੇ, ਚਾਹੇ ਕੋਈ ਡੇਰੇ ਵਾਲਾ ਜ਼ਮੀਨਾਂ ਨੱਪਦਾ ਹੋਵੇ ਕਿਸਾਨਾਂ ਦੀਆਂ, ਉਹ ਸਾਰਿਆਂ ਦੇ ਨਾਲ ਬੇਬਾਕੀ ਨਾਲ ਬੋਲਦੇ ਨੇ, ਚਾਹੇ ਕਿਸਾਨੀ ਅੰਦੋਲਨ ਦੀ ਗੱਲ ਕਰੀਏ। ਤੇ ਸਾਨੂੰ ਸ਼ੱਕ ਆ ਵੀ ਬਲਦੇਵ ਸਿੰਘ ਸਿਰਸਾ ਨੂੰ ਜਾਣਬੁੱਝ ਕੇ ਜਿਹੜਾ ਸਟੰਟ ਨਹੀਂ ਪਾਇਆ ਗਿਆ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਗਿਆ। ਉਹਨਾਂ ਨੂੰ ਕੋਈ ਨਾ ਕੋਈ ਸ਼ਕਤੀ ਜਿਹੜਾ ਉਹ ਚਾਹੁੰਦੀ ਸੀ ਵੀ ਬਲਦੇਵ ਸਿੰਘ ਸਿਰਸਾ ਜੀ ਨਾ ਬਚਣ।
ਤੇ ਉਹ ਇਸ ਕਰਕੇ ਕੀਤਾ ਗਿਆ। ਤੇ ਅਸੀਂ ਇਸ ਦੀ ਉੱਚ ਸਤਰੀਆ ਜਾਂਚ ਚਾਹੁੰਦੇ ਹਾਂ, ਕਿਉਂਕਿ ਸਿਹਤ ਮੰਤਰੀ ਪੰਜਾਬ ਉਹ ਵੀ ਪਤਾ ਲੈ ਕੇ ਗਿਆ, ਜਦ ਸਰਕਾਰ ਵੀ ਪਤਾ ਲੈ ਕੇ ਗਈ, ਤੇ ਅਸੀਂ ਸਰਕਾਰ ਤੇ ਵੀ ਸਵਾਲ ਚੁੱਕਦੇ ਹਾਂ ਤੇ ਗਿਰੀਸ਼ ਸਾਹਨੀ ਤੇ ਉਹਦੇ ਨਾਲ ਕੌਣ ਹੋਰ ਮਿਲਿਆ ਹੋਇਆ, ਇਹ ਜਿਹੜਾ ਹੈ ਪਤਾ ਲਾਉਣ ਦੀ ਗੱਲ ਹੈ, ਕਿਉਂਕਿ ਡਾਕਟਰਾਂ ਦਾ ਕੋਈ ਕਸੂਰ ਨਹੀਂ, ਜਿਹੜੇ ਵੀ ਡਾਕਟਰ ਉੱਥੇ ਕਾਰਡੀਓਲੋਜਿਸਟ ਸੀ ਉਹਨਾਂ ਦਾ ਕੋਈ ਦਿੱਕਤ ਨਹੀਂ, ਲੇਕਿਨ ਗਿਰੀਸ਼ ਸਾਹਨੀ ਨਹੀਂ ਚਾਹੁੰਦਾ ਸੀ ਵੀ ਉਹਨਾਂ ਸਟੰਟ ਪਾਏ ਜਾਣ। ਉਹਦੀ ਮਨਸ਼ਾ ਕੀ ਸੀ, ਉਸ ਮਨਸ਼ਾ ਤੇ ਜ਼ਰੂਰ ਸਵਾਲ ਖੜਾ ਹੁੰਦਾ ਹੈ। ਤੇ ਅਸੀਂ ਉਸ ਵਾਹਿਗੁਰੂ ਅੱਗੇ ਜਿਹੜਾ ਸ਼ੁਕਰਾਨਾ ਕਰਦੇ ਉਸ ਵਾਹਿਗੁਰੂ ਦਾ ਵੀ ਸਮਾਂ ਰਹਿੰਦਾ ਅਸੀਂ ਇਹਨਾਂ ਤੋਂ ਲੈ ਗਏ ਤੇ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ, ਵੱਲਾ ਦੇ ਵਿੱਚ, ਅੰਮ੍ਰਿਤਸਰ ਵਿੱਚ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਸਪਤਾਲ ਹੈ, ਉਸ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ। ਤਿੰਨੋਂ ਸਟੰਟ ਪੈ ਗਏ ਨੇ, ਉਹ ਕੁਸ਼ਲ ਮੰਗਲ ਨੇ। ਸਾਰਿਆਂ ਦੀਆਂ ਅਰਦਾਸਾਂ ਸਦਕਾ, ਉਸ ਵਾਹਿਗੁਰੂ ਦੇ ਜਿਹੜੀ ਓਟ ਸਦਕਾ ਬਲਦੇਵ ਸਿੰਘ ਸਿਰਸਾ ਜੀ ਹੁਣ ਬਿਲਕੁਲ ਠੀਕ ਨੇ, ਤਿੰਨ ਉਹਨਾਂ ਦੇ ਸਟੰਟ ਪੈ ਚੁੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਹਿਮ ਖਬਰ ਕਿਸਾਨ ਲੀਡਰ ਬਲਦੇਵ ਸਿੰਘ ਸਿਰਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਨ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਅਚਾਨਕ ਖਨੌਰੀ ਬਾਰਡਰ ਦੇ ਉੱਤੇ ਤਬੀਅਤ ਖਰਾਬ ਹੋ ਜਾਂਦੀ ਆ, ਤਾਂ ਐਂਬੂਲੈਂਸ ਦੇ ਵਿੱਚ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਤੇ ਉੱਥੇ ਉਹਨਾਂ ਨੂੰ ਰੱਖਿਆ ਜਾਂਦਾ, ਪਰ ਉੱਥੇ ਉਹ ਰਹਿੰਦੇ ਨੇ। ਤਾਂ ਹੁਣ ਕਿਸਾਨ ਜਿਹੜੇ ਇਹ ਇਲਜ਼ਾਮ ਡਾਕਟਰ ਦੇ ਉੱਤੇ ਲਗਾ ਰਹੇ ਨੇ, ਕਹਿੰਦੇ ਸਟੰਟ ਪਾਉਣ ਦੇ ਲਈ ਕਿਹਾ ਸੀ ਪਰ ਸਟੰਟ ਨਹੀਂ ਪਾਇਆ, ਅੱਜ ਪਾਉਣੇ ਆ, ਕੱਲ ਪਾਉਣੇ ਆ, ਪਰਸੋਂ ਪਾਉਣੇ ਆ, ਇਹ ਕੁਝ ਕਿਹਾ ਗਿਆ ਤੇ ਆਖਰਕਾਰ ਅੱਜ ਬਲਦੇਵ ਸਿੰਘ ਸਿਰਸਾ ਨੂੰ।